ਪੰਜਾਬੀ ਮਿਊਜ਼ਿਕ ਤੇ ਫਿਲਮ ਇੰਡਸਟਰੀ ਦੇ ਉੱਨੀ ਸੌ ਸੱਠ ਸੱਤਰ ਦੇ ਦਸ਼ਕ ਵਿੱਚ ਕਈ ਫਨਕਾਰ ਆਪਣੀ ਆਵਾਜ਼ ਜਾਂ ਅਦਾਕਾਰੀ ਦੇ ਸਦਕਾ ਉੱਭਰ ਕੇ ਆਏ ਤੇ ਪੰਜਾਬ ਦੇ ਲੈਜੈਂਡਰੀ ਕਲਾਕਾਰਾਂ ਵਿੱਚ ਜਗ੍ਹਾ ਬਣਾਈ। ਪਰ ਗੁਰਚਰਨ ਪੋਹਲੀ ਇੱਕ ਅਜਿਹੇ ਕਲਾਕਾਰ ਸੀ ਜਿਨ੍ਹਾਂ ਸੋਲੋ ਤੇ ਡਿਊਟ ਗਾਣੇ, ਲੋਕ ਤੱਥ ਤੇ ਲੋਕ ਕਥਾਵਾਂ ਗਾਈਆਂ ਤੇ ਇਸ ਦੇ ਨਾਲ ਹੀ ਪੰਜਾਬੀ ਤੇ ਹਿੰਦੀ ਫਿਲਮਾਂ ਵਿੱਚ ਅਹਿਮ ਕਿਰਦਾਰ ਵੀ ਨਿਭਾਏ। ਪੋਹਲੀ ਸਾਹਿਬ ਸੱਠ ਤੋਂ ਅੱਸੀ ਦੇ ਦਸ਼ਕ ਤੱਕ ਇੰਡਸਟਰੀ ਵਿੱਚ ਬਹੁਤ ਐਕਟਿਵ ਰਹੇ ਤੇ ਐਕਟਰ ਵਜੋਂ ਉੱਨੀ ਸੌ ਇਕਿਆਸੀ ਦੀ ਫਿਲਮ ਬਲਬੀਰੋ ਭਾਬੀ ਵਿੱਚ ਨਿਭਾਏ ਘੁੱਕਰ ਦੇ ਰੋਲ ਨੇ ਇਹਨਾਂ ਨੂੰ ਵੱਖਰੀ ਪਹਿਚਾਣ ਦਿਵਾਈ। ਗੁਰਚਰਨ ਪੋਹਲੀ ਦਾ ਜਨਮ ਉੱਨੀ ਸੌ ਬਤਾਲੀ ਵਿੱਚ ਲਹਿੰਦੇ ਪੰਜਾਬ ਦੇ ਚੱਕ ਨੰਬਰ ਇਕਵੰਜਾ ਵਿਖੇ ਹੋਇਆ। ਵੰਡ ਤੋਂ ਬਾਅਦ ਇਹਨਾਂ ਦੀ ਫੈਮਿਲੀ ਫਿਰੋਜ਼ਪੁਰ ਦੇ ਪਿੰਡ ਕੋਟ ਕਰੋੜ ਕਲਾਂ ਵਿੱਚ ਆ ਕੇ ਵਸ ਗਈ। ਵਿਆਹ ਇਹਨਾਂ ਨੇ ਆਪਣੀ ਸਟੇਜ ਪਾਰਟਨਰ ਤੇ ਸਿੰਗਰ ਪ੍ਰੋਮਿਲਾ ਪੰਮੀ ਨਾਲ ਕਰਵਾਇਆ ਤੇ ਅੱਜ ਕੱਲ੍ਹ ਇਹਨਾਂ ਦੀ ਫੈਮਿਲੀ ਕੈਲੀਫੋਰਨੀਆ ਸੈਟਲਡ ਹੈ। ਗੁਰਚਰਨ ਪੋਹਲੀ ਦੇ ਸਿੰਗਿੰਗ ਕੈਰੀਅਰ ਦੀ ਗੱਲ ਕਰੀਏ ਤਾਂ ਮਿਊਜ਼ਿਕ ਦੀ ਤਾਲੀਮ ਇਹਨਾਂ ਉਸਤਾਦ ਜਸਵੰਤ ਪਾਸੋਂ ਲਈ। ਵੀਹ ਸਾਲਾਂ ਵਿੱਚ ਜ਼ਿਆਦਾਤਰ ਰਿਕਾਰਡਿੰਗਸ ਤੇ ਸਟੇਜ ਪਰਫਾਰਮੈਂਸ ਸਾਥੀ ਗਾਇਕਾ ਪ੍ਰੋਮਿਲਾ ਪੰਮੀ ਨਾਲ ਰਹੇ। ਸੱਤਰ ਅੱਸੀ ਦੇ ਦਸ਼ਕ ਵਿੱਚ ਇਹ ਜੋੜੀ ਸਭ ਤੋਂ ਮਸ਼ਹੂਰ ਦੁਗਾਣਾ ਜੋੜੀਆਂ ਵਿੱਚੋਂ ਇੱਕ ਸੀ ਤੇ ਇਕੱਠਿਆਂ ਨੂੰ ਪੋਹਲੀ ਪੰਮੀ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਉੱਨੀ ਸੌ ਉਣਹੱਤਰ ਦੀ ਫਿਲਮ ਕੁੱਲੀ ਯਾਰ ਦੀ ਵਿੱਚ ਪਹਿਲੀ ਵਾਰੀ ਪਲੇਬੈਕ ਸਿੰਗਰ ਵਜੋਂ ਕੰਮ ਕੀਤਾ ਤੇ ਇਸ ਤੋਂ ਬਾਅਦ ਪੋਹਲੀ ਬੰਬੇ ਵਿਖੇ ਫਿਲਮਾਂ ਵਿੱਚ ਆਪਣੀ ਕਿਸਮਤ ਅਜਮਾਉਣ ਚਲੇ ਗਏ। ਐਕਟਰ ਵਜੋਂ ਪਹਿਲਾ ਬ੍ਰੇਕ ਉੱਨੀ ਸੌ ਚੁਹੱਤਰ ਦੀ ਫਿਲਮ ਕੋਰਾ ਬਦਨ ਵਿੱਚ ਮਿਲਿਆ। ਇਸ ਤੋਂ ਬਾਅਦ ਤਿੰਨ ਚਾਰ ਹੋਰ ਫਿਲਮਾਂ ਵਿੱਚ ਵੀ ਕੰਮ ਕੀਤਾ ਤੇ ਇੰਟਰਸਟਿੰਗ ਗੱਲ ਇਹ ਰਹੀ ਕਿ ਲਗਭਗ ਸਾਰੀਆਂ ਫਿਲਮਾਂ ਵਿੱਚ ਆਪਣਾ ਸਕਰੀਨ ਨਾਮ ਸ਼ੇਰਾ ਹੀ ਰੱਖਿਆ। ਇਸ ਤੋਂ ਬਾਅਦ ਪੋਹਲੀ ਪੰਜਾਬ ਵਾਪਿਸ ਆ ਗਏ ਤੇ ਪੰਜਾਬੀ ਫਿਲਮਾਂ ਵਿੱਚ ਵੀ ਕਿਰਦਾਰ ਨਿਭਾਏ, ਜਿਨ੍ਹਾਂ ਵਿੱਚ ਉੱਨੀ ਸੌ ਇਕਿਆਸੀ ਦੀ ਫਿਲਮ ਬਲਬੀਰੋ ਭਾਬੀ ਵਿੱਚ ਘੁੱਕਰ ਦੇ ਨੈਗੇਟਿਵ ਰੋਲ ਸਭ ਤੋਂ ਯਾਦਗਾਰੀ ਰਿਹਾ। ਇਸ ਤੋਂ ਇਲਾਵਾ ਯਾਰੀ ਜੱਟ ਦੀ ਤੇ ਜੱਟ ਸੂਰਮੇ ਵਰਗੀਆਂ ਫਿਲਮਾਂ ਵਿੱਚ ਵੀ ਰੋਲ ਕਰ ਚੁੱਕੇ ਨੇ।